ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਯਸ਼ਸਵੀ ਜੈਸਵਾਲ ਨੇ ਜੜਿਆ ਸੈਂਕੜਾ, ਸੀਰੀਜ਼ ਦੀ 19ਵੀਂ ਸੈਂਚੁਰੀ, ਬਣਾਇਆ ਵੱਡਾ ਰਿਕਾਰਡ। ਯਸ਼ਸਵੀ ਜੈਸਵਾਲ ਨੇ ਕੈਨਿੰਗਟਨ ਓਵਲ ਟੈਸਟ ਵਿੱਚ ਸੈਂਕੜਾ ਲਗਾਇਆ ਹੈ। ਜੈਸਵਾਲ ਨੇ ਪੰਜਵੇਂ ਟੈਸਟ ਦੀ ਦੂਜੀ ਪਾਰੀ ਵਿੱਚ ਸਿਰਫ 127 ਗੇਂਦਾਂ ਵਿੱਚ ਸੈਂਕੜਾ ਲਾਇਆ ਹੈ। ਇਸ ਦੌਰਾਨ ਜੈਸਵਾਲ ਨੇ 11 ਚੌਕੇ ਅਤੇ 2 ਛੱਕੇ ਲਾਏ ਹਨ। ਇਹ ਇਸ ਸੀਰੀਜ਼ ਦਾ 19ਵਾਂ ਸੈਂਕੜਾ ਸੀ, ਜਿਸ ਨੇ ਇੱਕ ਵੱਡਾ ਰਿਕਾਰਡ ਬਣਾਇਆ ਹੈ। ਭਾਰਤ ਤੇ ਇੰਗਲੈਂਡ ਵਿਚਕਾਰ ਟੈਸਟ ਸੀਰੀਜ਼ ਵਿੱਚ ਹੁਣ ਤੱਕ 19 ਸੈਂਕੜੇ ਲੱਗ ਚੁੱਕੇ ਹਨ। ਜੈਸਵਾਲ ਨੇ ਆਪਣਾ 19ਵਾਂ ਸੈਂਕੜਾ ਲਗਾਇਆ ਹੈ, ਜਿਸ ਇਹ ਇਸ ਸੀਰੀਜ਼ ਵਿੱਚ ਜੈਸਵਾਲ ਦਾ ਦੂਜਾ ਸੈਂਕੜਾ ਸੀ। ਇਹ ਟੀਮ ਇੰਡੀਆ ਦਾ 12ਵਾਂ ਸੈਂਕੜਾ ਸੀ। ਇੰਗਲੈਂਡ ਨੇ ਸੀਰੀਜ਼ ਵਿੱਚ 7 ਸੈਂਕੜੇ ਲਗਾਏ ਹਨ। ਇਹ ਸੀਰੀਜ਼ ਟੈਸਟ ਕ੍ਰਿਕਟ ਵਿੱਚ ਇੱਕ ਸੀਰੀਜ਼ ਵਿੱਚ ਸਭ ਤੋਂ ਵੱਧ ਵਿਅਕਤੀਗਤ ਸੈਂਕੜਿਆਂ ਦੇ ਮਾਮਲੇ ਵਿੱਚ ਤੀਜੇ ਸਥਾਨ ਤੇ ਹੈ। ਇਸ ਤੋਂ ਪਹਿਲਾਂ 1955 ਵਿੱਚ ਆਸਟ੍ਰੇਲੀਆ ਅਤੇ ਵੈਸਟ ਇੰਡੀਜ਼ ਵਿਚਕਾਰ ਸੀਰੀਜ਼ ਵਿੱਚ 21 ਸੈਂਕੜੇ ਲੱਗੇ ਹਨ। 2003-4 ਵਿੱਚ ਵੈਸਟ ਇੰਡੀਜ਼ ਅਤੇ ਦੱਖਣੀ ਅਫਰੀਕਾ ਵਿਚਕਾਰ ਟੈਸਟ ਸੀਰੀਜ਼ ਵਿੱਚ 20 ਸੈਂਕੜੇ ਲੱਗੇ ਹਨ। ਭਾਰਤ ਅਤੇ ਇੰਗਲੈਂਡ ਵਿਚਕਾਰ ਸੀਰੀਜ਼ ਵਿੱਚ 19 ਸੈਂਕੜੇ ਲੱਗ ਚੁੱਕੇ ਹਨ ਅਤੇ ਇੰਗਲੈਂਡ ਦੀ ਪਾਰੀ ਅਜੇ ਬਾਕੀ ਹੈ। ਭਾਰਤ ਨੇ ਵੀ ਸਿਰਫ 5 ਵਿਕਟਾਂ ਗਵਾ ਲਈਆਂ ਹਨ। ਭਾਰਤ ਨੇ ਹੁਣ ਤੱਕ ਇੰਗਲੈਂਡ ਵਿਰੁੱਧ ਲੜੀ ਵਿੱਚ 12 ਸੈਂਕੜੇ ਲਗਾਏ ਹਨ। ਟੈਸਟ ਕ੍ਰਿਕਟ ਦੇ ਇਤਿਹਾਸ ਵਿੱਚ ਇਹ ਚੌਥਾ ਮੌਕਾ ਹੈ ਜਦੋਂ ਕਿਸੇ ਟੀਮ ਨੇ ਇੱਕ ਸੀਰੀਜ਼ ਵਿੱਚ 12 ਸੈਂਕੜੇ ਲਗਾਏ ਹਨ। ਟੈਸਟ ਸੀਰੀਜ਼ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲਾ ਰਿਕਾਰਡ ਹੁਣ ਸਾਂਝੇ ਤੌਰ ਤੇ ਆਸਟ੍ਰੇਲੀਆ, ਪਾਕਿਸਤਾਨ, ਦੱਖਣੀ ਅਫਰੀਕਾ ਅਤੇ ਭਾਰਤ ਦੇ ਕੋਲ ਹੈ। ਸਾਰਿਆਂ ਨੇ ਇੱਕ ਸੀਰੀਜ਼ ਵਿੱਚ 12 ਸੈਂਕੜੇ ਲਗਾਏ ਹਨ। ਆਸਟ੍ਰੇਲੀਆ ਨੇ 1955 ਵਿੱਚ ਵੈਸਟ ਇੰਡੀਜ਼ ਵਿਰੁੱਧ ਇੱਕ ਟੈਸਟ ਸੀਰੀਜ਼ ਵਿੱਚ 12 ਸੈਂਕੜੇ ਲਗਾਏ ਹਨ। ਪਾਕਿਸਤਾਨ ਨੇ 1982-83 ਵਿੱਚ ਘਰੇਲੂ ਮੈਦਾਨ ਤੇ ਭਾਰਤ ਵਿਰੁੱਧ 12 ਸੈਂਕੜੇ ਲਗਾਏ ਸਨ। ਦੱਖਣੀ ਅਫਰੀਕਾ ਨੇ 2003-4 ਵਿੱਚ ਘਰੇਲੂ ਮੈਦਾਨ ਤੇ ਵੈਸਟ ਇੰਡੀਜ਼ ਵਿਰੁੱਧ 12 ਸੈਂਕੜੇ ਲਗਾਏ ਹਨ। ਪਰ ਹੁਣ ਭਾਰਤ ਨੇ ਇੰਗਲੈਂਡ ਵਿੱਚ ਇਹ ਕਾਰਨਾਮਾ ਦੁਹਰਾਇਆ ਹੈ। ਹਾਲਾਂਕਿ ਜੇਕਰ ਰਵਿੰਦਰ ਜਡੇਜਾ ਅਤੇ ਵਾਸ਼ਿੰਗਟਨ ਸੁੰਦਰ ਸੈਂਕੜਾ ਲਗਾਉਂਦੇ ਹਨ ਤਾਂ ਭਾਰਤ ਸਿਖਰ ਤੇ ਆ ਜਾਵੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।